ਲੱਗਦਾ ਆਪਾਂ ਨੂੰ ਇਹ ਨਹੀਂ ਹੈਗਾ ਇਕੱਲੋ ਪੜਦੇ ਨਾਲ ਬਹੁਤ ਕੁਝ ਕਰੀ ਜਾਂਦੇ ਆ। ਆਪਾਂ ਨੂੰ ਮੇਨ ਗੱਲ ਆ ਜਿਹੜੇ ਕੈਪਸੂਲ ਆ ਜਾਂ ਜਾਂ ਚਿੱਟੇ ਦਾ, ਜੇ ਕੋਈ ਨਸ਼ਾ ਕਰਦਾ ਤਾਂ ਉਹਦੇ ਬਾਰੇ ਜ਼ਰੂਰ ਦੱਸੋ। ਜੇ ਕੋਈ ਆਪਣੀ ਲਾਈਨ ਤੇ ਆਉਣਾ ਚਾਹੁੰਦਾ ਵੀ ਮੈਂ ਨਸ਼ਾ ਛੱਡਣਾ ਚਾਹੁੰਦਾ, ਤੇ ਆਪਾਂ ਪਹਿਲੇ ਸਭ ਤੋਂ ਪਹਿਲਾ ਪੁਆਇੰਟ ਤਾਂ ਇਹੀ ਆ ਵੀ ਆਪਾਂ ਨਸ਼ਾ ਛਡਾਉਣਾ। ਹੁਣ ਕੋਈ ਪੈਸਾ ਖਰਚ ਨਹੀਂ ਹੋਊਗਾ, ਇੱਕ ਰੁਪਈਆ। ਸਰਕਾਰ ਵੱਲੋਂ ਹਦਾਇਤ ਆਈ ਆ ਫਰੀਦਕੋਟ ਆਪਣੇ ਮੈਡੀਕਲ ਦੇ ਵਿੱਚ। ਜੇ ਤੁਸੀਂ ਕਿਸੇ ਨੇ ਸਵਾਲ ਜਵਾਬ ਕੋਈ ਪਾਸੇ ਕਰਨਾ ਹੈ ਜਾਂ ਡਿਪਟੀ ਸਾਹਿਬ ਨੂੰ ਕਰਨਾ ਹੈ ਜਾਂ ਐਸਐਚਓ ਸਾਹਿਬ ਨੂੰ ਕਰਨਾ, ਤੁਸੀਂ ਬਾਅਦ 'ਚ ਵੀ ਪੁੱਛ ਦੱਸ ਸਕਦੇ ਹੋ। ਇਹ ਨਹੀਂ ਗੱਲ ਹੈ ਕਿ ਵੀ ਇੱਥੇ ਹੀ ਕਿਸੇ ਨੇ ਦੱਸਣਾ ਹੈ। ਜੇ ਕੋਈ ਇੱਥੇ ਦੱਸਣ ਦੀ ਗੱਲ ਹੈ ਜਾਂ ਕੋਈ ਪੁੱਛਣਾ ਸਵਾਲ, ਤਾਂ ਤੁਸੀਂ ਉਹ ਵੀ ਪੁੱਛ ਸਕਦੇ ਹੋ। ਤੁਹਾਡੇ ਸਹਿਯੋਗ ਨਾਲ ਹੀ ਨਸ਼ਾ ਬੰਦ ਹੋ ਸਕਦਾ ਹੈ ਜੇ ਆਪਾਂ
ਬਾਕੀ ਮੇਨ ਗੱਲ ਆ, ਉਹ ਅੱਗੇ ਵਾਲੀ ਗੱਲ ਤਾਂ ਹੁਣ ਰਹਿ ਨਹੀਂ ਗਈ ਪੁਲਿਸ ਦੇ ਵਾਲੀ। ਹੁਣ ਤਾਂ ਪੁਲਿਸ ਵੱਲ ਹੈ ਤਾਂ ਅਸੀਂ ਆਪਾਂ ਇੱਕੋ ਹੀ ਹੈ, ਜੇ ਪਿੰਡ ਦਾ ਹੋਰ ਪਿੰਡ ਦਾ ਡਰਨ ਦੀ ਕੋਈ ਨਹੀਂ, ਸੂਚਨਾ ਜਿਹੜੀ ਹੈ।
ਧੰਨਵਾਦ ਤੁਹਾਡਾ ਬਹੁਤ ਬਹੁਤ। ਜੇ ਵੱਧ ਘੱਟ ਕਹਿਤਾ ਤੇ ਚਲੋ ਜਾ ਕੇ।
ਬਾਕੀ ਤੁਹਾਡੇ ਤੋਂ ਬੰਦਾ ਆਪਣੇ ਵਿਚਾਰ ਰੱਖਣੇ ਚਾਹੁੰਦਾ ਹੈ, ਉਹ ਰੱਖ ਸਕਦਾ।
ਜੇ ਕੋਈ ਆਪਣੀ ਗੱਲ ਦੇ ਵਿਚਾਰ ਰੱਖਣੇ ਚਾਹੁੰਦਾ, ਕੋਈ ਦੱਸਣਾ ਚਾਹੁੰਦਾ ਜਾਂ ਪੁੱਛਣਾ ਚਾਹੁੰਦਾ, ਤਾਂ ਉੱਠ ਕੇ ਪੁੱਛ ਸਕਦਾ ਜੀ ਸਵਾਲ। ਮੇਨ ਗੱਲ ਆਪਣੇ ਬਸ ਪਿੰਡ ਦੇ ਵਿੱਚ ਆਪਾਂ ਫੇਰ ਹੀ ਰੋਕ ਕਰ ਸਕਦੇ ਹਾਂ ਜੇ ਆਪਾਂ ਵੀ ਛੱਡ ਕੇ ਆਉਣਗੇ ਤੁਹਾਨੂੰ ਐਸਐਚਓ ਸਾਹਿਬ ਨਾਲ ਜਾ ਕੇ ਆਪ ਛੱਡ ਕੇ ਆਉਣਗੇ। ਤੁਸੀਂ ਨਾਮ ਦਿਓ, ਉਹਦੇ ਵਿੱਚ ਕੋਈ ਕਿਸੇ ਦਾ ਖਰਚਾ ਨਹੀਂ, ਇੱਕ ਰੁਪਈਏ ਦਾ ਖਰਚਾ ਨਹੀਂ। ਇੱਥੋਂ ਲੈ ਕੇ ਵੀ ਜਾਣਾ ਹੈ ਤੇ ਬਾਅਦ ਚ ਲੈ ਕੇ ਵੀ ਉੱਥੋਂ ਆਉਣਾ ਹੈ।
ਮਾੜੀ ਗੱਲ ਅੱਜ ਵੀ ਨਾ ਸੋਸ਼ਲ ਮੀਡੀਆ ਦੇ ਝੱਟ ਹਵਾ ਫੜ ਲੈਂਦੀ ਹੈ। ਸਿਫਤਾਂ ਵਾਲੀ ਜਿੰਨੀ ਮਰਜ਼ੀ ਲਾਈ, ਉਹ ਕੋਈ ਨਹੀਂ ਦੇਖਦਾ। ਨੈਗੇਟਿਵ ਖਬਰ ਨੂੰ ਜ਼ਿਆਦਾ ਲੋਕੀ ਲਾਈਕ ਕਰਦੇ, ਠੀਕ ਹੈ ਨਾ? ਇਸ ਕਰਕੇ ਤੁਹਾਡੇ ਤੋਂ ਸਹਿਯੋਗ ਮੰਗਣ ਆਇਆ ਮੈਂ। ਮੈਨੂੰ ਸਹਿਯੋਗ ਦਿਓਗੇ?
ਸਰਪੰਚ ਸਾਹਿਬ, ਸਾਡੇ ਪਿੰਡ ਅੱਜ ਇਹ ਨ- ਅ, ਯੁੱਧ ਨਸ਼ਿਆਂ ਦੇ ਵਿਰੁੱਧ ਪ੍ਰੋਗਰਾਮ ਹੈ। ਇਹ ਪੁਲਿਸ ਨੇ ਕਿਹੋ ਜਿਹਾ ਕਿਹੋ ਜਿਹਾ ਸਹਿਯੋਗ ਮੰਗਿਆ? ਤੁਸੀਂ ਪਿੰਡ ਵਾਸੀਆਂ ਤੋਂ ਕਿਹੋ ਜਿਹੇ ਸਹਿਯੋਗ ਦੀ ਉਮੀਦ ਕਰਦੇ ਹੋ ਤੇ ਕੀ ਤੁਸੀਂ ਇਹਨਾਂ ਨਾਲ ਵਾਅਦਾ ਕੀਤਾ ਹੈ?
ਬਹੁਤ ਵਧੀਆ ਉਮੀਦ ਕਰਦੇ ਹਾਂ ਜੀ। ਪਿੰਡ ਵਾਸੀਆਂ ਦਾ ਅੱਜ ਵੀ ਇਕੱਠ ਵੀ ਬਹੁਤ ਹੋ ਗਿਆ ਸੀਗਾ, ਤਕਰੀਬਨ ਜਿੰਨੇ ਜਿੰਨੇ ਨੂੰ ਆਖਿਆ ਜੀ ਉਨੇ ਪਹੁੰਚੇ। ਸਾਡੇ ਡਿਪਟੀ ਸਾਹਿਬ ਜੈਤੋ ਤੋਂ ਹੀ ਸੁਖਦੀਪ ਸਿੰਘ ਸੁਖਦੀਪ ਸਿੰਘ ਜੀ ਤੇ ਸਾਡੇ ਐਸਐਚਓ ਬਾਜਾਖਾਨਾ ਤੋਂ ਜੀ, ਬਹੁਤ ਹੀ ਇਮਾਨਦਾਰ ਤੇ ਵਧੀਆ ਅਫਸਰ ਨੇ ਜੀ। ਹਰੇਕ ਦੀ ਗੱਲ ਸੁਣਦੇ ਆ ਜੀ। ਕੋਈ ਵੀ ਬੰਦਾ ਜਾ ਕੇ ਕੋਈ ਗੱਲ ਦੱਸੂਗਾ ਤਾਂ ਉਹਨਾਂ ਦੀ ਗੱਲ ਪਹਿਲ ਦੇ ਆਧਾਰ ਤੇ ਸੁਣ ਕੇ ਉਹਨਾਂ ਨੂੰ ਹੱਲ ਕਰਦੇ ਆ ਜੀ। ਤੇ ਨਸ਼ੇ ਵਿਰੁੱਧ ਯੁੱਧ ਚੱਲ ਰਿਹਾ ਜੀ ਜੋ, ਤੇ ਇਹਨਾਂ ਦੇ ਅਸੀਂ ਬਿਲਕੁਲ ਨੱਥ ਪਾਵਾਂਗੇ ਸਾਰੇ ਪਿੰਡ ਦੇ ਸਹਿਯੋਗ ਨਾਲ ਵੀ। ਸਾਰੇ ਪਿੰਡ ਨੂੰ ਵੀ ਆਖਿਆ ਵੀ ਤੁਸੀਂ ਵੀ ਆਪਣੀ ਜਾਣਕਾਰੀ ਗੁਪਤ ਦੇਣੀ ਚਾਹੁੰਦੇ ਹੋ, ਗੁਪਤ ਦਿਓ। ਜੇ ਸਰ ਨੂੰ ਮਿਲ ਕੇ ਕੋਈ ਗੱਲਬਾਤ ਕਰਨਾ ਚਾਹੁੰਦੇ ਤਾਂ ਮਿਲ ਕੇ ਗੱਲਬਾਤ ਕਰੋ, ਉਹਦਾ ਹੱਲ ਹੋਊਗਾ ਜੀ।
ਸਰਪੰਚ ਸਾਹਿਬ, ਜਿਵੇਂ ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਸੀ, ਕੁਝ ਲੋਕ ਪਿੰਡ ਦੇ ਮੋਹਤਬਰ ਬੰਦਿਆਂ ਨੂੰ ਲੈ ਕੇ ਨਸ਼ਾ ਨੂੰ ਛੁਡਾਉਣ ਵਗ ਜਾਂਦੇ ਆ, ਉਸ ਤਰ੍ਹਾਂ ਦੀ ਕੀ ਕੀ ਤੁਸੀਂ ਕੋਈ ਪਿੰਡ ਵੱਲੋਂ ਕੋਈ ਮਤਾ ਪਾਇਆ ਹੋਵੇ ਜਾਂ ਤੁਸੀਂ ਸੋਚਿਆ ਹੋਵੇ ਵੀ ਆਪਾਂ ਨਹੀਂ ਮਦਦ ਕਰਨੀ, ਕਿਵੇਂ ਖਤਮ ਕਰਨਾ ਹੈ?
ਬਿਲਕੁਲ ਹੀ ਸਾਡਾ ਮਤਾ ਪਾਇਆ ਵਾ ਕਾਰਵਾਈ ਦੇ ਵਿੱਚ।
ਅਸੀਂ ਨਸ਼ੇ ਵਾਲੇ ਦੇ ਮਗਰ ਨਾ ਅੱਜ ਜਾਈਏ ਤੇ ਨਾ ਕੱਲ੍ਹ ਜਾਈਏ ਜੀ। ਛਡਾਉਣ ਦੀ ਗੱਲ ਤਾਂ ਬਿਲਕੁਲ ਦੂਰ ਹੈ ਜੀ। ਅਸੀਂ ਤਾਂ ਇੱਥੋਂ ਤੱਕ ਵੀ ਕੋਸ਼ਿਸ਼ ਹੈ ਵੀ ਜ਼ਮਾਨਤ ਵੀ ਨਹੀਂ ਹੋਣ ਦੇਣੀ ਜੀ। ਜਿੱਥੋਂ ਤੱਕ ਸਾਡਾ ਹੈਗਾ ਪਿੰਡ ਦੇ ਵਿੱਚੋਂ ਜਿਹੜੇ ਵੀ ਆਪਦੇ ਸਾਰੇ ਪਿੰਡ ਦੇ ਵਿੱਚ ਸਾਡਾ ਕਿਹਾ ਵਾ ਵੀ ਕਿਸੇ ਨੇ ਜ਼ਮਾਨਤ ਵੀ ਨਹੀਂ ਕਰਾਉਣੀ ਜੇ ਕੋਈ ਨਸ਼ਾ ਵੇਚਦਾ, ਜੇ ਕੋਈ ਨਸ਼ਾ ਖਾਂਦਾ ਤਾਂ ਉਹਨੂੰ ਅਸੀਂ ਛਡਾਉਣ ਦੇ ਵਿੱਚ ਸਭ ਤੋਂ ਵੱਧ ਜੀ ਮਾਨ ਸਰਕਾਰ ਨੇ ਕੋਈ ਇੱਕ ਰੁਪਈਆ ਵੀ ਖਰਚਾ ਨਹੀਂ ਆਉਣਾ ਜੀ, ਉਹਨਾਂ ਨੂੰ ਨਸ਼ਾ ਕੇਂਦਰ ਦੇ ਵਿੱਚ ਛੱਡਿਆ ਜਾਊਗਾ ਤੇ ਉਹਨਾਂ ਦਾ ਨਸ਼ਾ ਛਡਾਇਆ ਜਾਊ।
ਡਿਪਟੀ ਸਾਹਿਬ ਆਏ, ਐਸ ਐਚ ਸਾਹਿਬ, ਕਿਹੋ ਜਿਹਾ ਸਹਿਯੋਗ ਮੰਨਦੇ ਹੋ ਤੁਸੀਂ ਪੁਲਿਸ ਦਾ?
ਬਹੁਤ ਵਧੀਆ ਸਹਿਯੋਗ ਹੈ, ਪਹਿਲਾਂ ਤੋਂ ਲੈ ਕੇ ਸਹਿਯੋਗ ਹੈ ਇਹਨਾਂ ਦਾ ਜੀ। ਬਹੁਤ ਪੁਰਾਣੇ ਸਾਡੇ ਡਿਪਟੀ ਸਾਹਿਬ ਜੀ ਬਹੁਤ ਟਾਈਮ ਦੇ ਇੱਥੇ ਹੈ ਤੇ ਪਹਿਲਾਂ ਤੋਂ ਲੈ ਕੇ ਸਹਿਯੋਗ ਸਾਨੂੰ ਬਹੁਤ ਦੇ ਰਹੇ ਆ ਜੀ। ਜਦੋਂ ਵੀ ਕਾਲ ਕਰਨੀ, ਫੋਨ ਕਰਨੀ, ਕੋਈ ਗੱਲਬਾਤ ਆ, ਨਾਲ ਦੀ ਨਾਲ ਜੀ ਇਹ ਗੱਲ ਸੁਣਦੇ ਆ, ਇਹ ਨਹੀਂ ਹੈਗਾ ਵੀ ਗੱਲ ਨਹੀਂ ਸੁਣਦੇ। ਅੱਗੇ ਵਾਸਤੇ ਵੀ ਇਹਨਾਂ ਤੋਂ ਇਹੀ ਆਸ ਰੱਖਦੇ ਆ ਜੀ ਤੇ ਵੀ ਬਹੁਤ ਵਧੀਆ ਸਾਰੇ ਪਿੰਡਾਂ ਦੇ ਵਿੱਚੋਂ ਹੀ ਨਸ਼ਾ ਖਤਮ ਕੀਤਾ ਜਾਊ।
ਸਰ ਜੀ, ਤੁਹਾਡਾ ਨਾਮ ਤੇ ਅਹੁਦਾ?
ਸੁਖਦੀਪ ਸਿੰਘ, ਮੈਂ ਡੀਐਸਪੀ ਸਬ ਡਿਵੀਜ਼ਨ ਜੈਤੋ।
ਸਰ, ਅੱਜ ਜਿਹੜਾ ਤੁਸੀਂ ਇਹ ਲੰਬਵਾਲੀ 'ਚ ਪ੍ਰੋਗਰਾਮ ਰੱਖਿਆ, ਇਹਦਾ ਕੀ ਮੰਤਵ ਸੀਗਾ ਤਾਂ ਕੀ ਲੈ ਕੇ ਚੱਲੇ ਹੋ?
ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਸਰਕਾਰ ਨੇ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਨਸ਼ਿਆਂ ਦੇ ਖਿਲਾਫ ਬੜੀ ਸਖਤ ਹੋਈ ਹੈ। ਉਹਦੇ ਵਿੱਚ ਇੱਕ ਸੰਪਰਕ ਮੁਹਿੰਮ ਚਲਾਈ ਗਈ ਹੈ, ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ, ਜਿਹਦੇ ਵਿੱਚ ਅਸੀਂ ਲੋਕਾਂ ਤੋਂ ਸਹਿਯੋਗ ਮੰਗਦੇ ਹਾਂ ਕਿ ਸਾਨੂੰ ਦੱਸੋ ਜੇ ਕੋਈ ਮਾੜਾ ਬੰਦਾ ਤੁਹਾਡੇ ਕੋਲ ਇੱਥੇ ਆ ਕੇ ਨਸ਼ਾ ਵੇਚਦਾ ਆ ਤੇ ਅਸੀਂ ਉਹਨੂੰ ਫੜੀਏ, ਜਾਂ ਕੋਈ ਨਸ਼ਾ ਕਰਦਾ ਆ ਆਪਾਂ ਉਹਨੂੰ ਡੀ ਐਡਿਕਸ਼ਨ ਸੈਂਟਰ ਵਿੱਚ ਦਾਖਲ ਕਰਾ ਕੇ ਉਹਦਾ ਇਲਾਜ ਕਰਾਈਏ, ਮੁੱਖ ਧਾਰਾ 'ਚ ਸ਼ਾਮਲ ਹੋਵੇ, ਆਪਣੇ ਸਮਾਜ ਦੇ ਵਿੱਚ ਅੱਛਾ ਨਾਮ ਰੋਸ਼ਨ ਕਰੇ, ਆਪਣੇ ਪਰਿਵਾਰ ਦੇ ਨਾਲ ਸੁੱਖ ਸ਼ਾਂਤੀ ਰਹੇ।
ਡਿਪਟੀ ਸਾਹਿਬ, ਜਿਵੇਂ ਕਿ ਸੀਐਮ ਸਾਹਿਬ ਨੇ ਆਰਡਰ ਦਿੱਤੇ ਆ, ਡੀਜੀਪੀ ਸਾਹਿਬ ਦੇ ਆਰਡਰ ਹੈ ਵੀ ਇਕੱਤੀ ਤੱਕ ਇਹਨੂੰ ਹਰ ਲਾਹਨਤ ਨੂੰ ਇਸ ਤਰ੍ਹਾਂ ਖਤਮ ਕਰਨਾ, ਉਹਦੇ ਵਾਸਤੇ ਕੀ ਵਿਸ਼ੇਸ਼ ਉਪਰਾਲੇ ਕਰ ਰਹੇ ਹੋ?
ਦੇਖੋ, ਅਸੀਂ ਕੋਈ ਵੀ ਕੰਮ ਹੁੰਦਾ ਇਨਫੋਰਮੇਸ਼ਨ ਤੇ ਹੁੰਦਾ, ਆਪਾਂ ਕਰ ਰਹੇ ਹਾਂ, ਸਾਰਾ ਕੁਝ ਕਰ ਰਹੇ ਹਾਂ। ਜੋ ਸਰਕਾਰ ਦੀਆਂ ਹਦਾਇਤਾਂ ਆ ਉਹਦੇ ਮੁਤਾਬਕ ਆਪਾਂ ਕਾਫੀ ਨੱਥ ਪਾਈ ਹੈ ਨਸ਼ਿਆਂ ਦੇ ਵਿੱਚ, ਕਾਫੀ ਪਰਚੇ ਦਰਜ ਕੀਤੇ ਆ, ਹਵਾਲਾਤ 'ਚ ਦਿੱਤੇ ਆ, ਦਾਖਲ ਵੀ ਕਰਾਏ ਆ ਕਾਫੀ ਬੱਚੇ ਜਿਹੜੇ ਮਤਲਬ ਕਿ ਭਟਕ ਗਏ ਆ ਇਸ ਰਾਹ ਤੋਂ ਤੋਂ। ਅਤੇ ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ ਇਹਨੂੰ ਜਲਦ ਤੋਂ ਜਲਦ ਜੜ੍ਹ ਤੋਂ ਖਤਮ ਕਰੀਏ।